ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਆਪ ਸਭ ਦਾ ਆਪਣੇ YouTube ਦੇ ਇਸ ਚੈਨਲ ਦੇ ਉੱਪਰ। ਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਤਿੰਨ ਚਾਰ ਚੀਜ਼ਾਂ ਦੇ ਉੱਪਰ ਜਿਹੜੀ ਉਹ ਗੱਲਬਾਤ ਕਰਨੀ ਹੈ। ਸੋ ਇਹ ਤਿੰਨ ਚਾਰ ਚੀਜ਼ਾਂ ਦੇ ਉੱਪਰ ਇੱਕ ਬੇਹੱਦ ਹੀ ਜ਼ਰੂਰੀ ਜਿਹੜੀ ਵੀਡੀਓ ਹੈ, ਉਹ ਆਪ ਸਭ ਦੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਸਭ ਤੋਂ ਪਹਿਲੀ ਜਿਹੜੀ ਚੀਜ਼ ਹੈ, PSTET 2024 ਦਾ ਲੰਬੇ ਸਮੇਂ ਤੋਂ ਰਿਜ਼ਲਟ ਦਾ ਇੰਤਜ਼ਾਰ ਕਰ ਰਹੇ ਨੇ ਕੈਂਡੀਡੇਟਸ। ਸੋ ਇਸ ਪੋਰਟਲ ਦੇ ਉੱਪਰ ਹਜੇ ਤੱਕ ਫਿਲਹਾਲ ਰਿਜ਼ਲਟ ਨੂੰ ਲੈ ਕੇ ਅਪਡੇਸ਼ਨ ਨਹੀਂ ਹੈ, ਪਰ ਜੋ ਐਜੂਕੇਸ਼ਨ ਰਿਕਰੂਟਮੈਂਟ ਬੋਰਡ ਹੈ, ਉਸ ਦੀ ਵੈਬਸਾਈਟ ਦੇ ਉੱਪਰ ਤੁਹਾਨੂੰ PSTET ਦੇ ਨਾਲ ਸੰਬੰਧਿਤ ਜਿਹੜਾ ਹੈ ਨੋਟਿਸ, ਉਹ ਦੇਖਣ ਨੂੰ ਮਿਲ ਰਿਹਾ 18/2/2025 ਦੇ ਉੱਪਰ, ਕਿ ਇਸ ਦਾ ਜਿਹੜਾ ਰਿਜ਼ਲਟ ਹੈ 19/2/2025, ਯਾਨੀ ਕਿ ਜਿਹੜੀ ਤਰੀਕ ਹੈ 19/2/2025। ਤੇ ਜੇਕਰ ਅਸੀਂ ਤੁਹਾਨੂੰ ਹੋਰ ਵੀ ਇਸ ਦਾ ਦੱਸ ਦਈਏ, ਅੱਜ ਜਿਹੜੀ ਤਰੀਕ ਹੈ ਉਹ ਹੈ 18 ਫਰਵਰੀ। ਸੋ 19 ਫਰਵਰੀ, ਯਾਨੀ ਕਿ ਕੱਲ੍ਹ ਦੇ ਦਿਨ pstet.pseb.ac.in ਦੇ ਉੱਪਰ ਤੁਸੀਂ ਆਪ ਦਾ ਰਿਜ਼ਲਟ ਦੇਖ ਸਕਦੇ ਹੋ। ਰਿਜ਼ਲਟ ਮਿਲੇਗਾ ਕਿਵੇਂ? ਤੁਹਾਡੀ ਲੌਗਇਨ ਆਈਡੀ ਦੇ ਵਿੱਚ ਜਿਹੜਾ ਰਿਜ਼ਲਟ ਸ਼ੋ ਹੋਵੇਗਾ, ਕੋਈ ਵੀ ਲਿਸਟ ਬਣ ਕੇ ਜਿਹੜਾ ਰਿਜ਼ਲਟ ਉਹ ਤੁਹਾਡੇ ਸਾਹਮਣੇ ਨਹੀਂ ਆਏਗਾ। ਕਿਹੜੀ ਵੈਬਸਾਈਟ, ਉਹ ਤੁਹਾਡੇ ਸਾਹਮਣੇ ਅਸੀਂ ਖੋਲ੍ਹ ਕੇ ਦੱਸਦੇ ਹਾਂ। pstet.pseb.ac.in ਇਹ ਪੂਰੀ ਵੈਬਸਾਈਟ ਹੈ ਜੀ। ਇਸ ਦੇ ਉੱਪਰ ਤੁਸੀਂ ਲੌਗਇਨ ਕਰੋਗੇ, ਲੌਗਇਨ ਕਰਨ ਤੋਂ ਬਾਅਦ ਤੁਹਾਨੂੰ ਤੁਹਾਡਾ ਰਿਜ਼ਲਟ ਜਿਹੜਾ ਉਹ ਸਾਹਮਣੇ ਨਜ਼ਰ ਆ ਜਾਏਗਾ। ਦੂਸਰੀ ਜਿਹੜੀ ਅਹਿਮ ਖਬਰ ਹੈ, ਅਸੀਂ ਤੁਹਾਨੂੰ ਐਜੂਕੇਸ਼ਨ ਰਿਕਰੂਟਮੈਂਟ ਬੋਰਡ ਤੋਂ ਉੱਪਰ ਦੱਸਦੇ ਹਾਂ। ਇਸ ਵੈਬਸਾਈਟ ਦੇ ਉੱਪਰ ਤੁਸੀਂ ਦੇਖੋਗੇ, ਸਭ ਤੋਂ ਪਹਿਲਾ ਨੋਟਿਸ PSTET 2024 ਦਾ ਜਿਹੜਾ ਅੱਜ ਦੀ ਡੇਟ ਦਾ ਪਿਆ ਹੈ। ਨੋਟਿਸ ਕਿਹੜਾ ਜਿਹੜਾ ਤੁਹਾਨੂੰ ਦਿਖਾ ਦਿੱਤਾ ਹੈ, 18 19 ਫਰਵਰੀ 2025 ਨੂੰ ਰਿਜ਼ਲਟ ਆਏਗਾ। ਦੂਜਾ ਨੋਟਿਸ ਤੁਸੀਂ ਦੇਖੋਗੇ ETT 5994 ਦੀ ਭਰਤੀ ਨੂੰ ਲੈ ਕੇ, ਕਿ ਇਸ ਦੇ ਵਿੱਚ ਜੋ ਵਿਦਹੈਲਡ ਕੈਂਡੀਡੇਟ ਸੀ, ਉਹਨਾਂ ਦੀ ਲਿਸਟ ਜਿਹੜੀ ਹੈ, ਵਿਭਾਗ ਵੱਲੋਂ 5994 ETT ਦੀ ਭਰਤੀ ਸੰਬੰਧੀ 4/2/2025 ਨੂੰ ਵੈਬਸਾਈਟ ਤੇ ਲਿਸਟ ਅਪਲੋਡ ਹੋਈ। ਵਿਦਹੈਲਡ ਕੈਂਡੀਡੇਟ ਜਿਹੜੇ ਰੱਖੇ ਸੀ, ਉਹਨਾਂ ਦਾ ਹੁਣ ਸਿਵਲ ਰਿਟ ਪਟੀਸ਼ਨ ਦੇ ਵਿੱਚ ਫੈਸਲਾ ਹੁੰਦੇ ਹੋਏ ਉਹਨਾਂ ਨੂੰ ਵਿਦਹੈਲਡ ਤੋਂ ਐਲੀਜੀਬਲ ਕੀਤਾ ਜਾਂਦਾ ਹੈ। ਕਿੰਨੇ ਕੈਂਡੀਡੇਟਸ ਦੀ ਇਹ ਲਿਸਟ ਹੈ, ਇਸ ਨੂੰ ਵੀ ਤੁਸੀਂ ਦੇਖ ਸਕਦੇ ਹੋ। 16 ਕੈਂਡੀਡੇਟਸ ਦੀ ਜਿਹੜੀ ਲਿਸਟ ਹੈ, 18/2/2025 ਦੇ ਉੱਪਰ ਬੋਰਡ ਨੇ ਆਪਦੀ ਵੈਬਸਾਈਟ ਦੇ ਉੱਪਰ ਪਾਈ ਹੈ। 16 ਕੈਂਡੀਡੇਟਸ ਜਿਹੜੇ ਨੇ, ਉਹਨਾਂ ਨੂੰ ਵਿਦਹੈਲਡ ਤੋਂ ਐਲੀਜੀਬਲ ਕੀਤਾ ਜਾਂਦਾ ਹੈ, ਯਾਨੀ ਕਿ ਉਹ ਸਟੇਸ਼ਨ ਚੁਆਇਸ ਜਿਹੜੀ ਉਹ ਅੱਜ ਕਰਨਗੇ, ਜਿਹੜੀ ਸਟੇਸ਼ਨ ਚੁਆਇਸ ਆ ਓਪਨ ਹੋ ਚੁੱਕੀ ਹੈ। ਇਸ ਤੋਂ ਵੀ ਸਭ ਤੋਂ ਅਹਿਮ ਖਬਰ ਜਿਹੜੀ ਮੈਂ ਹੁਣੇ ਤੁਹਾਨੂੰ ਇੱਥੇ ਬੋਲ ਕੇ ਹਟਿਆ ਕਿ ਸਟੇਸ਼ਨ ਚੁਆਇਸ ਵੀ ਜਿਹੜੀ ਹੈ, ਤੁਸੀਂ ਪੋਰਟਲ ਦੇਖੋਗੇ 5994 ਦਾ ਸਟੇਸ਼ਨ ਚੁਆਇਸ ਦਾ ਪੋਰਟਲ ਵੀ ਜਿਹੜਾ ਓਪਨ ਹੋ ਚੁੱਕਿਆ ਹੈ। ਤੁਸੀਂ ਤੁਹਾਡੇ ਲੌਗਇਨ ਪੋਰਟਲ ਦੇ ਉੱਪਰ ਜਾ ਕੇ ਦੇਖੋਗੇ, ਸਟੇਸ਼ਨ ਚੁਆਇਸ ਉੱਪਰ ਓਪਨ ਹੋ ਚੁੱਕੀ ਹੈ। ਸਟੇਸ਼ਨ ਦੀ ਚੋਣ ਕਰਨੀ ਹੈ, ਜ਼ਿਲ੍ਹੇ ਸਿਲੈਕਟ ਕਰਨੇ ਨੇ ਔਰ ਤੁਹਾਡੀ ਜਿਹੜੀ ਸਟੇਸ਼ਨ ਚੁਆਇਸ ਹੈ ਔਨ ਹੋ ਚੁੱਕੀ ਹੈ। ਤੀਸਰਾ ਜਿਹੜਾ ਅਹਿਮ ਨੋਟਿਸ ਹੈ, 3704 ਦੀ ਭਰਤੀ ਨੂੰ ਲੈ ਕੇ, Master cadre 3704 ਭਰਤੀ ਜਿਹੜੀ 2020 ਦੇ ਵਿੱਚ ਆਈ, ਉਸ ਦੇ ਵਿੱਚ ਜਿਹੜੀ EWS ਦੇ ਲਈ 17/2/2025 ਨੂੰ ਸਕਰੂਟਨੀ ਲਈ ਬੁਲਾਇਆ ਗਿਆ। ਸੋ ਜਿਹੜੇ ਵੀ ਕੈਂਡੀਡੇਟ ਉਸ ਵਿੱਚ ਗੈਰ ਹਾਜ਼ਰ ਨੇ, ਉਹਨਾਂ ਨੂੰ 19 ਤਰੀਕ ਨੂੰ ਇੱਕ ਮੌਕਾ ਹੋਰ ਦੇ ਕੇ ਸੱਦਿਆ ਜਾ ਰਿਹਾ ਹੈ ਤੇ ਜੇ 19/2/2025 ਨੂੰ ਵੀ ਨਹੀਂ ਪਹੁੰਚਦੇ ਤੇ ਉਸ ਤੋਂ ਬਾਅਦ ਸਕਰੂਟਨੀ ਦਾ ਕੋਈ ਹੋਰ ਮੌਕਾ ਜਿਹੜਾ ਉਹ ਨਹੀਂ ਦਿੱਤਾ ਜਾਏਗਾ। ਸੋ ਇਹ ਨੋਟਿਸ ਜਿਹੜਾ ਹੈ 18/2/2025 ਤੇ ਆਇਆ ਹੈ। ਸੋ ਤਿੰਨ ਜਿਹੜੀਆਂ ਅਹਿਮ ਖਬਰਾਂ, ਤਿੰਨ ਜਿਹੜੀਆਂ ਅਹਿਮ ਚੀਜ਼ਾਂ: PSTET ਦਾ ਰਿਜ਼ਲਟ, 5994 ਦੀ ਭਰਤੀ ਦੇ ਵਿੱਚ ਵਿਦਹੈਲਡ ਤੋਂ ਐਲੀਜੀਬਲ ਹੋਏ ਕੈਂਡੀਡੇਟ, 5994 ਦਾ ਸਟੇਸ਼ਨ ਪੋਰਟਲ ਓਪਨ ਹੋਇਆ ਤੇ 3704 ਭਰਤੀ ਦੇ ਵਿੱਚ ਸਕਰੂਟਨੀ ਦਾ ਇੱਕ ਹੋਰ ਮੌਕਾ EWS ਵਾਲਿਆਂ ਨੂੰ ਦਿੱਤਾ ਜਾ ਰਿਹਾ ਹੈ। ਸੋ ਇਹ ਸੀ ਵੀਡੀਓ ਦੀ ਅਹਿਮ ਖਬਰ। ਸੋ ਧੰਨਵਾਦ, ਜੇਕਰ ਤੁਸੀਂ ਚੈਨਲ ਨਾਲ ਜੁੜੇ ਹੋਏ ਹੋ ਤੇ ਵੀਡੀਓ ਨੂੰ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ, thank you very much.